ਤੁਹਾਨੂੰ ਜਿਹੜੀ ਕਿ ਝੰਬੋ ਚੋਅ ਦਾ ਨਜ਼ਾਰਾ ਦੱਸਦੇ, ਕਿਸ ਤਰ੍ਹਾਂ ਇੱਥੇ ਜਿਹੜਾ ਕਿ ਦੁਗਾਲ ਦੇ ਨਜ਼ਦੀਕ ਖੇਤਾਂ ਦੇ ਵਿੱਚ ਆ ਰਿਹਾ ਹੈ ਪਾਣੀ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਟੁੱਟਣ ਜਿੱਥੇ ਝੰਬੋ ਚੋਅ ਦਾ ਪਾਣੀ ਟੁੱਟਣ ਕਰਕੇ, ਬੰਨ੍ਹ ਟੁੱਟਣ ਕਰਕੇ ਇੱਥੇ ਬਾਹਰ ਨਿਕਲਿਆ ਹੈ, ਉੱਥੇ ਹੀ ਮਿਲਟਰੀ ਫੋਰਸ ਅਤੇ ਜਿਹੜੇ ਕਿ ਕਿਸਾਨ ਨੇ ਉਹ ਵੀ ਲੱਗੇ ਹੋਏ ਨੇ ਇਹਨੂੰ ਬੰਨ੍ਹਣ ਵਾਸਤੇ, ਕਾਫੀ ਜਦੋਜਹਿਦ ਕਰ ਰਹੇ ਨੇ। ਕਾਫੀ ਲੰਬੀ ਕਤਾਰ ਲੱਗੀ ਹੋਈ ਆ, ਕਿਉਂਕਿ ਪਿੰਡਾਂ ਦੇ ਵੀ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਜਿਹੜੇ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਝੋਨਾ ਡੁੱਬਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਵੱਡੀਆਂ ਕਤਾਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਕਿ ਇਸ ਵਕਤ ਦਾ ਜਿਹੜਾ ਹਾਲਾਤ ਨੇ ਇੱਥੋਂ ਰਿਹਾ ਕਾਫੀ ਜ਼ਿਆਦੀ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਇੱਥੇ ਇਸ ਵਕਤ ਦੇ ਜਿਹੜੇ ਕਿ ਹਾਲਾਤ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਡੁੱਬੀਆਂ ਹੋਈਆਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਫਸਲ ਤਬਾਹ ਹੋਈ ਆ ਕਾਫੀ ਵੱਡੀ ਗਿਣਤੀ ਦੇ ਵਿੱਚ, ਔਰ ਕਿਸ ਤਰ੍ਹਾਂ ਇੱਥੇ ਜਿਹੜਾ ਬੰਨ੍ਹ ਦੇ ਹਾਲਾਤ ਨੇ ਤੁਹਾਨੂੰ ਦਿਖਾਉਂਦੇ ਆ। ਜੇਕਰ ਹੋਰ ਪਾਣੀ ਜ਼ਿਆਦਾ ਆ ਗਿਆ ਤਾਂ ਸ਼ਾਇਦ ਹੋ ਸਕਦਾ ਪਾਤੜਾਂ ਦੇ ਨੇੜੇ ਤੇੜੇ ਦੇ ਜਿਹੜਾ ਕੋਈ ਹੋਰ ਕਿਸਾਨਾਂ ਦੀਆਂ ਵੱਡੀ ਤਾਦਾਦ ਦੇ ਵਿੱਚ ਪਿੰਡਾਂ ਦੇ ਪਿੰਡ ਹੀ ਤਬਾਹ ਹੋ ਸਕਦੇ ਨੇ। ਪਰ ਇਸ ਵਕਤ ਜਿਹੜਾ ਕਿ ਪਾਣੀ ਬਾਹਰ ਨਿਕਲ ਚੁੱਕਾ ਹੈ, ਜਿਹੜਾ ਝੰਬੋ ਡਰੇਨ ਦਾ ਪਾਣੀ ਹੈ, ਮਿਲਟਰੀ ਲੱਗੀ ਹੋਈ ਆ ਔਰ ਕਿਸ ਤਰ੍ਹਾਂ ਇਹਦੇ ਉੱਤੇ ਇਹ ਜਿਹੜੇ ਕਿ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ ਮਿਲਟਰੀ। ਕਿਸ ਤਰ੍ਹਾਂ ਇਸ ਵਕਤ ਦਾ ਤੁਹਾਨੂੰ ਦਿਖਾ ਰਹੇ ਹਾਂ ਸੀਨ, ਜਿਹੜਾ ਕਿ ਘੱਗਰ ਨਦੀ, ਇਹ ਵੀ ਝੰਬੋ ਡਰੇਨ ਦਾ ਵੀ ਪਾਣੀ ਜਿਹੜਾ ਟੁੱਟਣ ਕਰਕੇ ਕਾਫੀ ਵੱਡੀ ਤਾਦਾਦ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਆ ਗਿਆ ਹੈ, ਫਸਲ ਕਾਫੀ ਤਬਾਹ ਹੋ ਗਈ ਹੈ ਔਰ ਮਿਲਟਰੀ ਜਿਹੜੀ ਇਸ ਵਕਤ ਲੱਗੀ ਹੋਈ ਹੈ ਵੱਡੀ ਤਾਦਾਦ ਦੇ ਵਿੱਚ, ਤੁਹਾਨੂੰ ਦਿਖਾਵਾਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਮਿਲਟਰੀ ਦੀਆਂ। ਇਸ ਵਕਤ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਖੇਤਾਂ ਦੇ ਹਾਲਾਤ ਨੇ ਜਿਹੜੇ ਕਿ ਪਾਣੀ ਪਾਣੀ ਬਣਿਆ ਹੋਇਆ ਚਾਰ। ਮਿਲਟਰੀ ਦੀ ਜਿਹੜੀ ਲੰਬੀ ਲਾਈਨ ਲੱਗੀ ਹੋਈ ਆ, ਕਤਾਰ ਲੱਗੀ ਹੋਈ ਆ, ਆਰਮੀ ਜਿਹੜੀ ਕਿ ਇਸ ਵਕਤ ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਕਰ ਰਹੀ ਆ। ਪਾਤੜਾਂ ਦੇ ਨਜ਼ਦੀਕ ਪਿੰਡ ਦੁਗਾਲ ਦੇ ਜਿਹੜੇ ਝੰਬੋ ਚੋਅ ਆ, ਉਸ ਦੇ ਜਿਹੜੇ ਕਿ ਬੰਨ੍ਹ ਟੁੱਟਣ ਕਰਕੇ ਖੇਤਾਂ ਦੇ ਵਿੱਚ ਪਾਣੀ ਆ ਗਿਆ ਹੈ ਕਾਫੀ ਵੱਡੀ ਤਾਦਾਦ ਦੇ ਵਿੱਚ। ਅਸੀਂ ਤੁਹਾਨੂੰ ਪਲ ਪਲ ਦਾ ਇੱਥੋਂ ਦਾ ਸੀਨ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਕਿੰਨੀ ਇਸ ਵਕਤ ਜਿਹੜੀ ਕਿ ਫਸਲ ਜਿਹੜੀ ਤਬਾਹ ਹੋ ਗਈ ਹੈ ਇਸ ਵਕਤ, ਔਰ ਕਿਸ ਤਰ੍ਹਾਂ ਮਿਲਟਰੀ ਜਿਹੜੀ ਥੈਲੇ ਮਿੱਟੀ ਦੇ ਭਰ ਭਰ ਕੇ ਲੈ ਕੇ ਜਾ ਰਹੀ ਆ ਔਰ ਜਿਹੜੇ ਕਿ ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜਾ ਕਿ ਬਾਹਰ ਪਾਣੀ ਜਿਹੜਾ ਡਰੇਨ ਦੇ ਵਿੱਚੋਂ ਨਿਕਲ ਰਿਹਾ ਹੈ ਉਹ ਰੁਕ ਸਕੇ ਕਿਸੇ ਵੀ ਤਰ੍ਹਾਂ। ਕਾਫੀ ਵੱਡੀ ਗਿਣਤੀ ਜਿਹੜੇ ਕਿ ਮਿਲਟਰੀ ਲੱਗੀ ਹੋਈ ਹੈ, ਵੱਡੀ ਕਤਾਰ ਦੇ ਵਿੱਚ ਲੱਗੀ ਹੋਈ ਆ ਔਰ ਬੰਨ੍ਹ ਬੰਨ੍ਹਣ ਦੀ ਵੀ ਕਾਫੀ ਕੋਸ਼ਿਸ਼ ਕਰ ਰਹੀ ਆ, ਜਿਹੜੇ ਕਿ ਇਹਨਾਂ ਦੇ ਹੋਰ ਵੀ ਆਫੀਸਰ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦਾ ਸੀਨ ਦਿਖਾ ਰਹੇ ਤੇ ਇਸ ਵਕਤ ਜਿਹੜੇ ਕਿ ਝੰਬੋ ਚੋਅ ਦੇ ਨਜ਼ਦੀਕ ਜਿਹੜੇ ਕਿ ਕਿਸਾਨਾਂ ਵੱਲੋਂ ਵੀ ਕਾਫੀ ਜ਼ਿਆਦਾ ਦੁਗਾਲ ਦੇ ਵੀ ਆ ਜਿਹੜੇ ਕਿ ਬੰਨ੍ਹ ਬੰਨ੍ਹਣ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਫੀ ਜ਼ਿਆਦਾ ਹੱਦ ਤੱਕ ਘਰਾਂ ਦੇ ਵਿੱਚੋਂ ਜਿਹੜੇ ਕਿ ਸਾਰੇ ਨਿਕਲ ਕੇ ਬਾਹਰ ਆਏ ਹੋਏ ਨੇ, ਕਿਉਂਕਿ ਪਾਣੀ ਦਾ ਡਰ ਸਤਾ ਰਿਹਾ ਹੈ, ਜਿਹੜੀ ਫਸਲਾਂ ਤਬਾਹ ਹੋ ਰਹੀਆਂ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ ਔਰ ਕਿਹੜਾ ਪਿੰਡ ਹੈ?
ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਦੁਗਾਲ ਖੁਰਦ, ਤੇ ਤਹਿਸੀਲ ਪ੍ਰਧਾਨ ਪਾਤੜਾਂ।
ਕੀ ਲੱਗਦਾ ਤੁਹਾਨੂੰ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਇੱਥੇ ਜਿਹੜੇ ਪਿੰਡਾਂ ਦੇ ਅੱਗੇ ਹੋ ਜਾ ਥੋੜ੍ਹਾ ਜਿਹਾ, ਅੱਗੇ ਹੋ ਜਾ ਥੋੜ੍ਹਾ ਜਿਹਾ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੈ ਔਰ ਜਿਹੜਾ ਕਿ ਇਸ ਵਕਤ ਦਾ ਨਜ਼ਾਰਾ ਹੈ, ਕਿੰਨੇ ਕੁ ਸਮੇਂ ਤੋਂ ਇਹ ਟੁੱਟਿਆ ਜਿਹੜਾ ਲੱਗਦਾ ਤੁਹਾਨੂੰ?
ਇਹ ਤਕਰੀਬਨ ਛੇ ਕੁ ਵਜੇ ਸਵੇਰੇ ਟੁੱਟਿਆ। ਪਹਿਲਾਂ ਰਾਤ ਬੰਦੇ ਹੈਗੇ ਸੀ ਤੇ ਪਹਿਰਾ ਦੇ ਰਹੇ ਸੀਗੇ, ਪਰ ਪਾਣੀ ਬਹੁਤ ਜ਼ਿਆਦਾ ਆ ਰਿਹਾ ਪਿੱਛੋਂ। ਮ- ਮ- ਪਾਣੀ ਪਿੱਛੋਂ ਆਉਣ ਕਰਕੇ ਬਹੁਤ ਜ਼ਿਆਦਾ ਚੜ੍ਹ ਗਿਆ ਚੋ ਚੋ ਪਾਣੀ, ਫਿਰ ਟੁ- ਨੱਕਾ ਟੁੱਟ ਗਿਆ ਜੀ। ਫਿਰ ਬੱਸ ਹੋ ਗਿਆ, ਫਿਰ ਪਿੰਡ 'ਚ ਗੁਰਦੁਆਰੇ ਬੋਲਿਆ, ਅਲੌਸਮੈਂਟ ਕਰਾਈ। ਉਸ ਤੋਂ ਬਾਅਦ ਬੰਦੇ ਆਏ, ਆ ਕੇ ਮਿਲਟਰੀ ਵੀ ਆ ਕੇ, ਐਸ ਡੀ ਐਮ ਸਾਹਿਬ ਵੀ ਆ ਕੇ, ਸਾਰਿਆਂ ਨੇ ਵਧੀਆ ਸਹਿਯੋਗ ਦਿੱਤਾ। ਊਂ ਹੁਣ ਹੋ ਰਿਹਾ, ਬੰਦ ਹੋ ਰਿਹਾ ਪਾਣੀ, ਘ- ਘੱਟ ਗਿਆ।
ਇਹ ਕੀ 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 ਪ੍ਰਸ਼ਾਸਨ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ ਤੁਹਾਡੇ ਨਾਲ?
ਪ੍ਰਸ਼ਾਸਨ ਵਧੀਆ ਜੀ, ਆ ਕੇ ਸਭ ਨੇ ਆ ਕੇ, ਪਟਵਾਰੀ ਸਾਹਿਬ ਵੀ ਆਏ ਨੇ, ਐਸ ਡੀ ਐਮ ਸਾਹਿਬ ਵੀ ਆਏ ਨੇ, ਮਿਲਟਰੀ ਵੀ ਬੁਲਾਈ ਆ ਉਹਨਾਂ ਨੇ। ਪਿੰਡ ਦੇ ਨਗਰ ਦਾ ਬਹੁਤ ਸਾਥ ਹੈ ਜੀ, ਦੋਨਾਂ ਨਗਰਾਂ ਦੇ ਬੰਦੇ ਆ ਰਹੇ ਨੇ ਸਾਰੇ ਬਿਲਕੁਲ।
ਮਿਲਟਰੀ ਵੀ ਨੰਗੇ ਪੈਰੀਂ ਇੱਥੇ ਇਸ ਵਕਤ ਜਿਹੜੀ ਕਿ ਲੱਗੀ ਹੋਈ ਸੀ, ਪੂਰੀ ਜਦੋਜਹਿਦ ਕਰ ਰਹੀ ਸੀ, ਕਿਉਂਕਿ ਬੰਨ ਜਿਹੜੇ ਥੈਲੇ ਭਰੇ ਹੋਏ ਮਿੱਟੀ ਦੇ ਲਿਆ ਰਹੀ ਸੀ ਨਾਲ ਇਹ ਬੰਨ ਬਣਨ ਵਾਸਤੇ।
ਹਾਂਜੀ ਹਾਂ, ਬਹੁਤ ਸ- ਸਹਿਯੋਗ ਦਿੱਤਾ, ਪ੍ਰੇਮੀ ਵੀ ਆ ਗਏ ਹੁਣ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਸਾਰੇ ਅਮ, ਪ੍ਰਸ਼ਾਸਨ ਦਾ ਵੀ ਅਤੇ ਮਿਲਟਰੀ ਦਾ ਵੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਿੰਨੀ ਕੁ ਇੱਥੇ ਫਸਲ ਜਿਹੜੀ ਡੁੱਬ ਗਈ ਹੋਊਗੀ ਇਸ ਵਕਤ ਜਿਹੜੀ ਹੈ
ਇਹ ਘੱਟੋ ਘੱਟ ਸੌ ਏਕੜ ਹੋਊਗਾ ਜੀ।
ਸੌ ਏਕੜ ਤੋਂ? ਇਸ ਤੋਂ ਇਲਾਵਾ ਹੋਰ ਵੀ ਕਿਸੇ ਪਾਸੇ ਬੰਨ ਟੁੱਟਣ ਦੀ ਸ਼ੰਕਾ?
ਹਾਂਜੀ, ਇਹ ਜਾਂ ਹਾਂ ਜੀ, ਅੱਗੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਤਰਾ, ਉਹ ਵੀ ਬੰਨ੍ਹ ਮਾੜਾ ਹੀ ਅੱਗੇ। ਹਾਂਜੀ, ਦੋਨੇ ਪਾਸੇ, ਇੱਧਰ ਪਿੱਛੇ ਵੀ, ਪਿੰਡ ਵਾਲੇ ਪਾਸੇ ਵੀ ਪੂਰਾ ਪਾਣੀ ਚੜ੍ਹਿਆ ਹੋਇਆ ਦੋਨੇ ਪਾਸੇ।
ਕਿੰਨੇ ਕੁ ਪਿੰਡਾਂ ਦੀ ਫਸਲ ਹੈ ਜਿਹੜੀ ਇੱਥੇ ਤਬਾਹ ਹੋ ਸਕਦੀ ਹੈ?
ਇਹ 'ਚ ਚਾਰ ਤਿੰਨ ਚਾਰ ਪਿੰਡਾਂ ਦੀ ਫਸਲ ਤਬਾਹ ਹੋ ਸਕਦੀ ਹੈ ਜੀ। ਦਗਾਲ ਕਲਾਂ, ਦਗਾਲ ਖੁਰਦ, ਦਿਓਗੜ੍ਹ, ਹਰਿਆਊ, ਸਾਰੇ ਪਿੰਡਾਂ 'ਚ ਪਾਣੀ ਫਿਰ ਰਿਹਾ।
ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਕਾਫੀ ਜ਼ਿਆਦਾ ਨਾਜ਼ੁਕ ਹੈ, ਪਰ ਸ਼ਾਇਦ ਹੋ ਸਕਦਾ ਹੁਣ ਇਸ ਤੋਂ ਇਲਾਵਾ ਜਿਹੜਾ ਕਿ ਹੋਰ ਕੋਈ ਨਾ ਬੰਨ ਟੁੱਟੇ ਤਾਂ ਸ਼ਾਇਦ ਇਹ ਜਿਹੜਾ ਇਸ ਵਕਤ ਤੁਹਾਨੂੰ ਐਨ ਬਿਲਕੁਲ ਡੈਮ ਦਾ ਨਜ਼ਾਰਾ ਦੇਖਣ ਨੂੰ ਮਿਲੇਗਾ। ਫਸਲ ਡੁੱਬੀ ਹੋਈ ਆ ਔਰ ਪਾਣੀ ਹੀ ਪਾਣੀ ਚਾਰ ਚੁਫੇਰੇ ਨਜ਼ਰ ਆਵੇਗਾ। ਤੁਹਾਨੂੰ ਹੋਰ ਵੀ ਅਸੀਂ ਪਲ ਪਲ ਦੀਆਂ ਖਬਰਾਂ ਦਿਖਾਉਂਦੇ ਰਹਾਂਗੇ ਕਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਹੈ ਔਰ ਸਮੇਂ-ਸਮੇਂ ਤੇ ਕਿਸ ਤਰ੍ਹਾਂ ਹਾਲਾਤ ਬਦਲਦੇ ਜਾ ਰਹੇ ਨੇ। ਕਿ ਝੰਬੋ ਚੋਅ ਦਾ ਜਿਹੜਾ ਪਾਣੀ ਸਾਰੇ ਚਾਰ ਚੁਫੇਰੇ ਬਾਹਰ ਨਿਕਲਿਆ ਹੋਇਆ, ਮਿਲਟਰੀ ਵੀ ਲੱਗੀ ਹੋਈ ਆ। ਕਾਫੀ ਜ਼ਿਆਦਾ ਇਸ ਵਕਤ ਦੇ ਜਿਹੜੇ ਤੁਹਾਨੂੰ ਹਾਲਾਤ ਦਿਖਾ ਰਹੇ ਆ ਨਾਜ਼ੁਕ ਬਣੇ ਹੋਏ ਆ, ਕਿਉਂਕਿ ਇਸ ਵਕਤ ਜਿਹੜਾ ਹਾਲਾਤ ਨੇ ਫਸਲ ਕਾਫੀ ਡੁੱਬ ਗਈ ਆ, ਆਰਮੀ ਲੱਗੀ ਹੋਈ ਆ। ਅਸੀਂ ਪੁੱਛਦੇ ਆਰਮੀ ਕਿਹੜੀ ਇਹ ਸਰ, ਆਰਮੀ ਲੱਗੀ हुई है आपकी यहाँ पर और ਕਿਹੜੀ ਬਟਾਲੀਅਨ है, कहाँ से ਸਰ?
ये सर सिक्स मैक है, सिक्स मैक इन्फेंट्री और फर्स्ट आर्मर्ड इंजीनियर रेजिमेंट है। हम फर्स्ट आर्मर्ड डिप से हैं, पटियाला से। हमको यहाँ पे सुबह साढ़े पाँच बजे मैसेज मिला था कि यहाँ पे बंद क्या दरार आ रखी बंद में। उसके बाद हम वहाँ से चले। उसके बाद यहाँ पे हमने अपने साथ पूरा अपने इक्विपमेंट और साजो सामान के साथ चले यहाँ से। जैसे हम यहाँ पे सैंड बैग लेके आए, उसके बाद ये अपने गैंती बेलचा हो गया और उसके बाद रेस्क्यू के लिए हमारे पास ये इंजीनियर से बोट है और रेस्क्यू टीम हमने एक रेस्क्यू टीम अलग से बना रखी है। रेस्क्यू टीम जो कोई हमने सोचा कोई राहत में यहाँ कोई डूब होगा तो उसलिए रेस्क्यू टीम बना रखी है। फिर हम यहाँ पे सुबह आए, अपने एक बार रेकी करी, रेकी करने के बाद हम पूरा अपने इक्विपमेंट के साथ यहाँ पे पहुँचे।
सर, यहाँ पर जो इस वक्त के हालात है, काफ़ी दूर दूर तक पानी ही पानी दिखाई दे रहा है, क्योंकि आर्मी भी आपकी यहाँ पर लगी हुई है बड़ी फुर्ती से, और किस तरह ये एक जंग की तरह यहाँ आप डटे हुए हैं, क्योंकि पैरों में चप्पलें नहीं है, खाली पैर यहाँ पर काम कर रहे हो, और किस तरह की परेशानी आई आपको और कितने का आदमी यहाँ पर आपके मिलिट्री के काम कर रहे
सर, यहाँ पे पहले सबसे पहले सिचुएशन देखी गई थी। सिचुएशन के आधार पर ये देखा गया था ये बंद एकदम क्लोज था, बंद क्लोज था और बारिश होने की वजह से यहाँ पे काफ़ी फिसलन हो रही थी। उस फिसलन की वजह से हमने क्या किया, पहले सब जवानों ने अपने शूज़ उतारे जैसे फिसलन ना हो और सेफ्टी का फिर पहले ख्याल रखा और साथ ही हमने लाइफ जैकेट का इस्तेमाल किया। और उसके बाद यहाँ पे जो बंद में आए, उसके बाद देखा हमने यहाँ पे जो इसके बाद फिर दोबारा यहाँ की लोग यहाँ इसके जायज़ा लिया और जायज़ा लेने के बाद हमने इसका पूरे यहाँ पे सामान की वो कर लेके प्रोवाइड किया।
हैं? यहाँ के अब किस तरह के हालात हैं?
अभी हालात यहाँ पे काफ़ी ख़राब हैं, पर लेकिन अभी काफ़ी वो हो गया, अभी सुचारू रूप से अभी यहाँ पे चल रहा है। थोड़ा सा पानी कंट्रोल हो गया, अभी जो पानी का भाव था वो भाव बहुत कम हो चुका है। अभी
सुबह कितने बजे से यहाँ पर डटे हुए हो और
हमको साढ़े पाँच बजे मैसेज मिला था, तो तकरीबन हम यहाँ छः बजे से यहाँ से लगे हुए हैं सारे और लगे उस टाइम पे कंटिन्यू यहाँ पे।
कितने जवान यहाँ काम कर रहे हैं?
यहाँ पे हमारे हैं दो दो अफसर साहब हैं और पाँच जे सी ओ साहब हैं और सेवेंटी थ्री अदर रैंक है और सिक्स मैक के सी ओ साहब, हम सिक्स मैक से भी जुड़े हुए हैं।
ਠੀਕ। ਇਹ ਸਨ ਜਿਹੜੇ ਕਿ ਮਿਲਟਰੀ ਦੇ ਅਫਸਰ ਅਵਤਾਰ ਸਿੰਘ ਔਰ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਸੀਗੇ, ਜਿਹੜੇ ਇਸ ਵਕਤ ਵੀ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਕਿਸ ਤਰ੍ਹਾਂ ਇਹਨਾਂ ਨੇ ਬੰਨ ਬੰਨਿਆ ਹੈ ਔਰ ਕਾਫੀ ਜ਼ਿਆਦਾ ਮੁਸ਼ਕਲਾਂ ਆਈਆਂ। ਸਰ, ਕੀ ਕਹਿਣਾ ਚਾਹੋਗੇ ਤੁਸੀਂ? ਮਿਲਟਰੀ ਤੁਹਾਡੀ ਇੱਥੇ ਕਾਫੀ ਜ਼ਿਆਦਾ ਇਸ ਵਕਤ ਜਦੋਜਹਿਦ ਕਰ ਰਹੀ ਹੈ ਔਰ ਪਰੇਸ਼ਾਨੀ ਕਾਫੀ ਜ਼ਿਆਦਾ ਹੈ।
ऐसा पानी का बहाव थोड़ा तेज़ है। पानी को रोकने के लिए काफ़ी एक हज़ार सैंड बैग लग चुके हैं अभी तक और डेढ़ सौ बम्बू लग चुका है और अभी कोशिश करी जा रही है कि कुछ थोड़ी देर में शायद उम्मीद कर रहे हैं बंद हो जाएगा।
लोगों को क्या अपील करते हो आप यहाँ?
सब लोगों से भी कहते हैं, लोग भी जो सिविल जनता है वो भी काफ़ी सहयोग कर रही है, साथ मिल करके वो भी काम कर रही है हमारे साथ मिल करके।
अगर पानी ज़्यादा हो गया तो कोई घर यहाँ डूबने वाला हो या किसी तरह की किसी के आदमी को कोई नुकसान पहुँचे तो उसको किसे अपनी सुरक्षा करनी चाहिए?
आ, सर वो बंदा ऑलरेडी अपनी छत पर होगा। हमारे पास में एक इंजीनियर, फर्स्ट आर्मर इंजीनियर की बोट पार्टी है, वो बोट पार्टी उसको रेस्क्यू करके लाएगी। रेस्क्यू लेकर के पार्टी वो सेफ जगह पर लेकर आएगी उसको, जो हमारा एडम कैंप है उस कैंप के अंदर लाएगी। वहाँ पर उसको अगर फर्स्ट एड की जरूरत है फर्स्ट एड दिया जाएगा और अगर खाने पीने की व्यवस्था है तो उसको खाने की व्यवस्था भी वहाँ पर की गई हमारी, उसको खाना भी दिया जाएगा।
सर, आर्मी के इस तरह का प्रबंध किए हुए हैं क्योंकि इस वक्त जो है ये जो बांध था वो अभी बच चुका है शायद, और और भी कहीं कोई इस तरह की घटना घटी है?
साहब अभी हम कल थे उसमें बादशाहपुर में और जो हरचंदपुर है वहाँ पर कल वहाँ पार्टी गई हुई थी, कल वहाँ पर भी काफ़ी काम करके आई है पार्टी।
तो वहाँ किस तरह के हालात थे?
वहाँ पर भी ये सेम कंडीशन थी, वहाँ पर भी बांध टूटा नहीं था पर वहाँ पर उसको और ज़्यादा मजबूत किया गया। तकरीबन दो हज़ार के सैंड बैग के आसपास में वहाँ सैंड बैग लगाया गया मिट्टी भर करके। Sir.
Thank you sir.
ਇਹ ਸਨ ਜਿਹੜੇ ਕਿ ਅ, ਰਾਜ ਕੁਮਾਰ ਮਿਲਟਰੀ ਦੇ ਵੱਡੇ ਅਫਸਰ ਨੇ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਮਿਲਟਰੀ ਲਗਾਤਾਰ ਹੀ ਇੱਥੇ ਜਿਹੜੇ ਬੰਨ ਬੰਨਣ ਵਾਸਤੇ ਵੱਡੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਦਰਖਤ ਵੀ ਵੱਢ ਕੇ ਇਹਨਾਂ ਨੂੰ ਜਿਹੜਾ ਕਿ ਬੰਨ ਦਾ ਵਹਾਣ, ਜਿਹੜਾ ਪਾਣੀ ਦਾ ਵਹਾਣ ਹੈ, ਉਹਨੂੰ ਰੋਕਣ ਵਾਸਤੇ ਕਾਫੀ ਜ਼ਿਆਦਾ ਜਦੋਜਹਿਦ ਕੀਤੀ ਜਾ ਰਹੀ ਹੈ। ਹੁਣ ਇਸ ਵਕਤ ਜਿਹੜੀ ਕਿ ਬਾਰਿਸ਼ ਵੀ ਆ ਗਈ ਆ, ਪਰ ਖੇਤਾਂ ਦੇ ਵਿੱਚ ਜਿਹੜੇ ਕਿ ਕਿਸਾਨਾਂ ਦੇ ਜਿਹੜੇ ਫਸਲ ਹੈ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਡੁੱਬ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀ ਫਸਲ ਡੁੱਬੀ ਆ ਉਹ ਵੀ ਦਿਖਾਵੇ ਇੱਕ ਵਾਰੀ ਕਿਸ ਤਰ੍ਹਾਂ ਦੇ ਹਾਲਾਤ ਨੇ, ਔਰ ਮਿਲਟਰੀ ਵੀ ਕਿਸ ਤਰ੍ਹਾਂ ਲੱਗੀ ਹੋਈ ਆ, ਡਟੀ ਹੋਈ ਆ, ਮੀਂਹ ਦੇ ਵਿੱਚ ਵੀ ਕਿਸ ਤਰ੍ਹਾਂ ਦਰਖਤ ਕੱਟ ਕੇ ਔਰ ਕਿਸ ਤਰ੍ਹਾਂ ਇੱਥੇ ਜਿਹੜੀ ਕਿ ਅ, ਹਰ ਵਕਤ ਇਹਨੂੰ ਹਰ ਸੰਭਵ ਸਹਾਇਤਾ ਜਿਹੜੀ ਕਿ ਮਿਲਟਰੀ ਵੱਲੋਂ ਆਪਰੇਸ਼ਨ ਜਾਰੀ ਹੈ। ਔਰ ਹੁਣ ਦੇਖਣਾ ਹੋਵੇਗਾ ਕਿ ਪਾਣੀ ਕਿੰਨੇ ਸਮੇਂ ਤੱਕ ਇਹ ਬੰਦ ਹੋਊਗਾ ਔਰ ਜਿਹੜੀ ਕਿ ਖੇਤਾਂ ਦੇ ਵਿੱਚ ਜਿਹੜੀ ਫਸਲ ਹੈ ਉਹਦਾ ਕਿਸ ਤਰ੍ਹਾਂ ਕੋਈ ਅ, ਹੋਰ ਵੱਡਾ ਨੁਕਸਾਨ ਹੋਣੋਂ ਬਚ ਸਕੇਗਾ। ਪਰ ਇਸ ਵਕਤ ਦਾ ਜਿਹੜਾ ਕਿ ਹੁਣ ਤੱਕ ਜਿਹੜੀ ਫਸਲ ਡੁੱਬੀ ਹੈ ਉਹ ਡੁੱਬ ਫਸਲ ਉਸ ਤੋਂ ਅੱਗੇ ਵੀ ਕਿੰਨੀ ਕੁ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਹੋਵੇਗੀ। ਇਸ ਵਕਤ ਤੁਹਾਨੂੰ ਝੰਬੋ ਚੋਅ ਦਾ ਨਜ਼ਾਰਾ ਦਿਖਾਉਂਦੇ ਹਾਂ ਕਿਸ ਤਰ੍ਹਾਂ ਭਰੀ ਹੋਈ ਆ, ਉੱਤੋਂ ਤੱਕ ਡੱਕਾ ਡੱਕ ਭਰੀ ਹੋਈ ਆ, ਔਰ ਝੰਬੋ ਚੋਅ ਦਾ ਜਿਹੜਾ ਪਾਣੀ ਆ ਕਾਫੀ ਜ਼ਿਆਦਾ ਅ, ਜਿਹੜਾ ਖਤਰੇ ਤੋਂ ਉੱਪਰ ਪਹੁੰਚਿਆ ਹੋਇਆ ਏ। ਪਰ ਇਸ ਜਿਹੜਾ ਖਤਰੇ ਤੋਂ ਉੱਤੇ ਪਹੁੰਚਿਆ ਹੋਇਆ ਝੰਬੋ ਚੋਅ ਦਾ ਜਿਹੜਾ ਪਾਣੀ ਆ, ਕਿਉਂਕਿ ਜੇਕਰ ਬੰਨ ਹੋਰ ਕਿਸੇ ਪਾਸੇ ਵੀ ਟੁੱਟ ਜਾਂਦਾ ਹੈ ਤਾਂ ਬਹੁਤ ਵੱਡੇ ਨੁਕਸਾਨ ਹੋ ਸਕਦੇ ਆ। ਜਿਹੜੇ ਇਸ ਵਕਤ ਦਾ ਤੁਹਾਨੂੰ ਦਿਖਾ ਰਿਹਾ ਨਜ਼ਾਰਾ ਕਿ ਕਿਸ ਤਰ੍ਹਾਂ ਦਰਖਤ ਕੱਟ ਕੇ ਇੱਥੇ ਜਿਹੜਾ ਕਿ ਬੰਨ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਾਫੀ ਜ਼ਿਆਦਾ, ਕਿਉਂਕਿ ਜਿਹੜਾ ਇੱਥੋਂ ਨੀਵੇਂ ਥਾਂ ਤੋਂ ਜਿਹੜਾ ਇੱਕ ਵਾਰੀ ਪਾਣੀ ਦਾ ਵਹਿਣ ਹੋਇਆ ਉਹਦੇ ਨਾਲ ਕਿ ਵੱਡੀ ਤਾਦਾਦ ਦੇ ਵਿੱਚ ਫਸਲਾਂ ਵੀ ਡੁੱਬ ਚੁੱਕੀਆਂ ਸਨ, ਔਰ ਜਿਹੜੇ ਮਿਲਟਰੀ ਲੱਗੀ ਹੋਈ ਆ ਕਿਸ ਤਰ੍ਹਾਂ ਇਹ ਦਰਖਤ ਕੱਟ ਕੇ ਇੱਥੋਂ ਅ, ਇਸ ਵਕਤ ਦਾ ਜਿਹੜਾ ਕਿ ਸੀਨ ਤੁਹਾਨੂੰ ਅ, ਨਜ਼ਰ ਆਵੇਗਾ, ਕਿਉਂਕਿ ਫਸਲਾਂ ਵੀ ਲੰਬੀ ਦੂਰ ਤੱਕ ਦਿਖ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇਖੋ ਫਸਲਾਂ ਦੇ ਹਾਲਾਤ ਨੇ ਜਿਹੜੇ ਕਿ ਕਈ ਅ, ਕਿੱਲੇ ਹਜ਼ਾ- ਸੈਂਕੜੇ ਹੀ ਕਿੱਲੇ ਮੇਰੇ ਖਿਆਲ 'ਚ ਵੀ ਇੱਥੇ ਡੁੱਬ ਚੁੱਕੇ ਹੋਣਗੇ ਇਸ ਝੰਬੋ ਚੋਅ ਨਾਲ। ਔਰ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਇਸ ਵਕਤ ਦਾ ਜਿਹੜਾ ਕਿ ਇੱਥੋਂ ਦਾ ਵੀ ਨਜ਼ਾਰਾ ਦਿਖਾਵਾਂਗੇ, ਤੁਸੀਂ ਦੇਖਦੇ ਰਹੋ, ਮੇਰੇ ਨਾਲ ਜੁੜੇ ਰਹੋ। ਮੈਂ ਹਰਭਜਨ ਸਿੰਘ ਮਹਿਰੋਕ, ਅ, ਜਸਵਿੰਦਰ ਸਿੰਘ ਪਾਰਸ ਦੇ ਕੈਮਰਾਮੈਨ ਦੇ ਨਾਲ ਇਸ ਵਕਤ ਦੇ ਹਾਲਾਤ ਦਿਖਾ ਰਿਹਾ ਤੁਹਾਨੂੰ। ਅਸੀਂ ਸਮੇਂ-ਸਮੇਂ ਤੇ ਹੋਰ ਵੀ ਹਾਲਾਤ ਦਿਖਾਉਂਦੇ ਰਹਾਂਗੇ।